ਚੱਲੀਏ, ਦੇਖੀਏ।
ਮੈਂ ਕਹਿੰਦਾ ਰਹਿਣ ਦੇ, ਮੈਨੂੰ ਡਰ ਲੱਗਦਾ ਏਡੀ ਦੂਰ ਤੋਂ।
ਹੈਂ? ਹੈਂ? ਉਹ ਦੇਖ ਸੱਤ ਤੇ, ਉਹ ਦੇਖ, ਉਹ ਤੁਹਾਡੀ ਭਾਵੇਂ ਉਹ ਦੇਖ।
ਤੂੰ ਗੱਲਾਂ ਕਰਦਾ ਤੂੰ ਤਾਂ, ਮੈਂ ਤਾਂ ਫਿਰ ਆਉਂਦਾ ਨਹੀਂ ਤੇਰੇ ਨਾਲ ਯਾਰ, ਨਾ ਆਉਣ ਵਾਲੀਆਂ ਗੱਲਾਂ ਨੇ।
ਹੈਂ ਹੈਂ ਹੈਂ।
ਰਹਿਣ ਦੇ ਉਸਤਾਦ, ਸੱਪ ਸਲੂੰਡੀ ਨਾ ਹੋਵੇ। ਆ ਜਾ, ਇਹ ਤਾਂ ਹੁਣ ਇੱਥੋਂ ਤਾਂ ਬਾਹਰ ਵੀ ਨਹੀਂ ਜਾ ਸਕਦੇ ਆਪਾਂ।
ਪਿਛਲੀ ਵੀਡੀਓ ਦੇ ਵਿੱਚ ਆਪਾਂ ਅਲਵਰ ਰਿਆਸਤ ਦੇ ਮਹਾਨ ਕਿਲ੍ਹੇ ਪ੍ਰਤਾਪਗੜ੍ਹ ਦੀ ਵਿਸ਼ਾਲਤਾ ਨੂੰ ਦੇਖਿਆ ਅਤੇ ਉਸ ਦੀ ਵਿਰਾਸਤ ਬਾਰੇ ਗੱਲ ਕੀਤੀ। ਪਹਾੜੀ ਦੇ ਸਿਖਰ ਉੱਤੇ ਬਣਿਆ ਹੋਇਆ ਇਹ ਕਿਲ੍ਹਾ ਕਿੰਨੇ ਹੀ ਰਾਜ ਆਪਣੇ ਵਿੱਚ ਲਈ ਬੈਠਾ ਹੈ ਤੇ ਉਹਨਾਂ ਰਾਜਾਂ ਨੂੰ ਲੱਭਦੇ ਹੋਏ ਆਪਾਂ ਇਸ ਕਿਲ੍ਹੇ ਦੇ ਆਖਰੀ ਸੁਰੱਖਿਆ ਘੇਰੇ ਦੇ ਵਿੱਚ ਪਹੁੰਚੇ। ਇੱਥੇ ਆਪਾਂ ਉਹਨਾਂ ਹਨੇਰੇ ਗੁਪਤ ਰਸਤਿਆਂ ਦੇ ਵਿੱਚ ਗਏ ਜਿੱਥੇ ਜਾਣ ਤੋਂ ਆਮ ਬੰਦਾ ਖੌਫ ਖਾਂਦਾ ਹੈ। ਇਹਨਾਂ ਰਸਤਿਆਂ ਦੇ ਵਿੱਚ ਸਾਨੂੰ ਕੀ ਕੁਝ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ, ਦੇਖੋ। ਆ ਭਾਈ ਇਹ ਚ ਪਾਣੀ ਆ, ਹਲੇ ਵੀ ਪਾਣੀ ਆ ਇਸ ਟਾਈਮ।
ਹੁਣ ਵੀ ਆ
ਹਾਂ, ਖੜ ਜਾਓ ਇੱਕ ਮਿੰਟ, ਐਨ ਪੂਰਾ ਚੈੱਕ ਕਰਾਂਗੇ ਇਹਨੂੰ ਆਪਾਂ।
ਹਾਂ ਭਾਈ,
ਪਿੱਛੇ ਨੂੰ ਹੋ ਜਾ, ਆ ਜਾ, ਇਧਰ ਨੂੰ ਦਿਖਾ ਦੇ।
ਜਾ ਰਹੀ ਆ ਬਾਲਟੀ। ਹੈਗਾ ਪਾਣੀ, ਹੈਗਾ, ਆ ਰਿਹਾ ਭਾਈ ਪਾਣੀ, ਪਾਣੀ ਆ ਭਾਈ,
ਇਹ ਹੁਣ ਤੁਹਾਨੂੰ ਚੈੱਕ ਕਰਕੇ ਦੱਸਾਂਗੇ। ਮਿੱਠਾ ਪਾਣੀ ਆ, ਮਿੱਠਾ ਪਾਣੀ, ਪੀਣ ਯੋਗ ਪਾਣੀ ਭਾਈ, ਅੱਜ ਵੀ ਪੀ ਸਕਦੇ ਆ ਇਹਨੂੰ। ਹੈ
ਸਹੀ ਆ।
ਆ ਬਾਬੇ, ਪਹਿਲਾਂ ਤਾਂ ਇੱਧਰ ਨੂੰ ਚੱਲ ਓਏ, ਕੀ ਆ ਇਹ ਭਾਈ? ਬਹੁਤ ਵਿਸ਼ਾਲ ਆ ਇਹ, ਬਹੁਤ ਵੱਡਾ ਡਿੱਗ ਆ ਇਹ।
ਪਾਣੀ ਜਾਂਦਾ ਥੱਲੇ।
ਹਜ਼ਾਰਾਂ ਲੀਟਰ ਚ ਨਹੀਂ ਸੱਜਣੋ, ਇਹ ਲੱਖਾਂ ਲੀਟਰ ਵਾਲਾ ਡਿੱਗ ਆ, ਲੱਖਾਂ ਲੀਟਰ ਵਾਲਾ।
ਲੱਖਾਂ ਕਰੋੜਾਂ ਚ ਚੱਲ।
ਜਿਹੜੀਆਂ ਆਹ ਪੌੜੀਆਂ ਨੇ, ਆਹ ਦਿਖਾ ਦੇ, ਇਹ ਭਾਈ ਡਿੱਗ ਚ ਨਹੀਂ ਜਾਂਦੀਆਂ ਨੇ। ਤਹਿਖਾਨੇ 'ਚ ਆਪਾਂ ਘੁਸ ਜਾਣਾ ਡਿੱਗ ਦੇ ਵਿੱਚ। ਤੁਹਾਨੂੰ ਪਤਾ ਹੀ ਆ ਵੀ ਭਾਈ ਡਿੱਗ ਦੇ ਵਿੱਚ ਤਾਂ ਤੈਨੂੰ ਪਾਣੀ ਹੀ ਮਿਲਣਾ ਰਾਜੇ।
ਤਹਿਖਾਨਾ ਹੁੰਦਾ ਜਾਂਦੇ ਤਾਂ, ਪਰ ਹੁਣ ਪਾਣੀ ਦਾ ਹੀ ਆ ਤਿਆਰ ਕਰਿਆ।
ਹਾਂ
ਬਾਕੀ ਮਾੜਾ ਮੋਟਾ ਇਹਨਾਂ ਨੇ ਬਣਾਇਆ ਹੋਇਆ
ਹਾਂ, ਆ ਫੇਰ ਭਾਈ ਉਹੀ ਆ ਗਿਆ। ਆਹ ਗੇਟ ਬਾਅਦ ਚੋਂ ਭਰਿਆ ਹੋਇਆ, ਦੇਖ ਆ ਭਰਿਆ ਹੋਇਆ।
ਇਹਦਾ ਤਿਆਰ ਕਰਾਇਆ
ਹਾਂ, ਇਹ ਭਰਿਆ ਹੋਇਆ। ਖੜ ਜਾ ਇੱਕ ਮਿੰਟ, ਕਿੱਧਰ ਆ ਉਹ? ਆ ਸੀ।
ਜੁਗਾਨਾ।
ਹਾਂ ਓਏ, ਆਹ ਕੀ ਆ ਓਏ? ਹੈਂ?
ਇਹ ਫੇਰ ਉਵੇਂ ਸੇਮ ਆ।
ਹਾਂ, ਉਹੀ ਕੁਛ ਆ ਨਾ।
ਰਾਜੇ ਦੀ ਫੁੱਲ ਸਿਕਿਉਰਿਟੀ ਲਈ ਸੀ ਮੈਨੂੰ ਲੱਗਦਾ ਫੁੱਲ।
ਹਾਂ, ਆਹ ਦਿਖਾ ਦੇ ਭਾਈ, ਇਧਰੋਂ ਦੇਖ ਲੈ ਸੱਤਾਂ ਕਿਵੇਂ ਦੀਂਦੀਆਂ ਲੋਕ।
ਆ ਗਿਆ ਦੋਸਤੋ ਪੂਰਾ ਕਿਲਾ। ਸਹੀ ਗੱਲ ਆ।
ਆਹ ਮਾਤਾ ਦਾ ਮੰਦਿਰ ਆ ਗਿਆ ਸਾਈਡ ਤੇ, ਇਧਰੋਂ ਵੀ ਮਿਲਾਂਗੇ ਇਹਨੂੰ ਕੋਈ ਨਾ। ਥੱਲੇ ਚੱਲ ਕੇ ਆਪਾਂ ਉਤਲੀ ਮੰਜ਼ਿਲ ਤੇ ਆ, ਮੰਦਿਰ ਥੱਲੇ ਆ ਗਿਆ। ਖੜ ਜਾ ਬਾਬੇ, ਖੜ ਜਾ ਬਾਬੇ, ਖੜ ਜਾ, ਖੜ ਜਾ ਇੱਕ ਮਿੰਟ, ਇੱਕ ਮਿੰਟ।
ਲਾ ਕੇ ਕੱਢ ਜਗਾਂਡਾ। ਕਮਰੇ ਨੇ, ਕਕਸ ਨੇ।
ਉਹ ਗਈ ਉਹ ਸਿਰੇ। ਚੱਲੀਏ, ਦੇਖੀਏ।
ਮੈਂ ਕਹਿੰਦਾ ਰਹਿਣ ਦੇ, ਮੈਨੂੰ ਡਰ ਲੱਗਦਾ ਏਡੀ ਦੂਰ ਤੋਂ।
ਹੈਂ ਹੈਂ, ਦੇਖਾਂ।
ਬਸ ਦੇਖ ਲੈ, ਉਰੋਂ ਹੀ ਦੇਖ ਲੈ। ਕਕਸ ਨੇ ਆ ਤਾਂ
ਖੜ ਜਾ ਇੱਕ ਮਿੰਟ, ਥੋੜਾ ਪਿੱਛੇ ਰਹਿ ਸੋਨੇ।
ਪਿੱਛੇ ਹੀ ਆ
ਇੱਕ ਮਿੰਟ, ਮੈਨੂੰ ਫੜਾ ਫੋਨ।
ਫੇਰ ਸੇਮ।
ਚੱਲ ਤੂੰ ਇੱਥੋਂ ਹੀ, ਇੱਥੇ ਹੀ ਰੱਖ, ਆ ਜਾ, ਆ ਜਾ, ਥੋੜਾ ਦੂਰ ਹੀ ਰਹੀਂ ਮੇਰੇ ਤੋਂ, ਚੰਗਾ।
10 ਫੁੱਟ ਦੂਰ ਆ।
ਹਾਂ, ਆ ਦੇਖੋ, ਆ ਜਾ, ਆ ਜਾ, ਔਰੇ ਰੋਸ਼ਨੀ ਪੈਂਦੀ, ਆ ਜਾ ਇੱਧਰੋਂ ਆ।
ਆਹ ਦੇਖ ਭਾਈ, ਆ ਜਾ ਇੱਧਰ, ਉਰੇ ਦਿਖਾ। ਆਹ ਦੇਖੋ ਭਾਈ ਖੋਦਿਆ ਹੋਇਆ, ਕਿਉਂਕਿ ਲੋਕਾਂ ਨੂੰ ਲਾਲਚ ਰਹਿੰਦਾ ਵੀ ਸਾਨੂੰ ਭਾਈ ਕਦੇ ਨਾ ਕਦੇ ਕੁਝ ਮਿਲੂ।
ਖੋਦਿਆ ਹੋਇਆ, ਇੱਧਰਲੀ ਸਾਈਡ ਮਾਰੀ, ਇੱਧਰਲੀ ਸਾਈਡ।
ਆਹ ਦੇ ਹੈ ਇੱਧਰ ਆ ਭਾਈ, ਉਹਦੇ ਰੋਸ਼ਨੀ ਨੂੰ ਰੱਖੇ ਹੋਏ ਨੇ।
ਚਮਗਿੱਦੜ ਨੇ ਭਾਈ, ਚਮਗਿੱਦੜ ਨੇ।
ਚੱਲ ਇੱਧਰ ਨੂੰ, ਇੱਧਰ ਨੂੰ ਚੱਲ, ਪਿੱਛੇ ਰਹਿ ਲਾਡਲੇ, ਪਿੱਛੇ ਰਹਿ ਮੇਰੇ ਤੋਂ ਥੋੜਾ ਜਿਹਾ।
ਵਾਪਸ ਵਾਪਸ, ਚਮਗਿੱਦੜ ਪਿੱਛੇ ਹੀ ਆ।
ਆ ਵਾਰਨਿੰਗ ਦੇ ਰਿਹਾ ਚਮਗਿੱਦੜ।
ਚਮਕ ਆ,
ਉਹ ਦੇਖ ਸੱਤ ਤੇ, ਉਹ ਦੇਖ, ਉਹ ਤੁਹਾਡੀ ਭਾਵੇਂ, ਉਹ ਦੇਖ ਓਏ, ਉਹ ਦੇਖ ਓਏ ਸੱਤ ਤੇ ਦੇਖ, ਉਹ ਤੁਹਾਡੀ ਭਾਵੇਂ ਦੀ ਲੱਖਾਂ 'ਚ ਹੀ ਨੇ, ਲੱਖਾਂ 'ਚ ਹੀ।
ਦੇਖ ਲੈ, ਦੇਖ ਲੈ ਉਰੇ ਦੇ। ਆ ਜਾਓ, ਲੱਖਾਂ ਜੀ ਨੇ। ਮੈਂ ਤੈਨੂੰ ਤਾਂ ਹੀ ਚੱਲ ਚੱਲ ਭੱਜ ਲੈ।
ਚੱਲ ਚੱਲ ਚੱਲ, ਵਾਪਸੀ ਦੇ ਸੰਕੇਤ ਆ। ਚੱਲ
ਮੈਂ ਤਾਂ ਰਾਹ ਵੀ ਨਹੀਂ ਪਤਾ ਲੱਗਦਾ ਇੱਧਰ ਦੀ ਆਇਆ ਸੀ। ਚਮਗਿੱਦੜਾਂ ਨਾਲ ਭਰਿਆ ਪਿਆ ਬਸ ਇਹ, ਡਰਦੇ ਨਹੀਂ ਭਾਈ।
ਭਾਈ, ਸ਼ੇਰ ਤੋਂ ਨਹੀਂ ਡਰਦੇ, ਚਮਗਿੱਦੜ ਤੋਂ ਡਰਦੇ ਆ। ਆ ਇੱਧਰ ਨੂੰ ਆ ਜਾ, ਉਰੇ ਆਈ ਸੋਨੇ। ਆ ਰਹਿ ਗਿਆ ਇੱਧਰ। ਆ ਕੀ ਆ?
ਉੱਪਰ ਜਾਣ ਨੂੰ ਹੋ ਮੈਨੂੰ ਲੱਗਦਾ ਬੰਦ ਆ, ਬੰਦ ਕਰਤੀਆਂ, ਚਣਾਈ ਲਾਤੀ।
ਆ ਭਾਈ ਪੌੜੀਆਂ ਸੀ ਕਿਸੇ ਟਾਈਮ, ਆ ਦੇਖ ਉਰੇ ਬੰਦ ਕਰਤੀਆਂ ਹਨਾ, ਚਣਾਈ ਲਾ ਕੇ ਰਸਤਾ ਬੰਦ ਕੀਤਾ ਹੋਇਆ ਇਹ, ਠੀਕ ਆ। ਓਏ ਆਹ ਕੀ ਆ ਓਏ ਬਾਬੇ, ਹੈਂ?
ਇਹ ਕੀ ਆ ਗਿਆ?
ਇਹਨੂੰ ਕਰਦੇ ਆ ਚੱਕ, ਪਹਿਲਾਂ ਇੱਧਰ ਨੂੰ ਦੇਖਣ ਦੇ ਮੈਨੂੰ ਕੀ ਆ।
ਉੱਪਰ ਵੀ ਦੇਖ ਲਿਆ ਕਰ, ਉੱਪਰ ਸੱਤ ਦੇਖ ਲਿਆ ਕਰ ਚਮਗਿੱਦੜਾਂ ਤੋਂ।
ਓਏ ਆਹ ਕੀ ਆ ਓਏ, ਸਿਸਟਮ ਦੇਖ ਓਏ। ਚਮਗਿੱਦੜ ਹਨੇਰੇ ਦੇ ਵਿੱਚ ਰਹਿਣਾ ਪਸੰਦ ਕਰਦੇ ਆ ਦੋਸਤੋ।
ਹਾਂ ਬਾਬਾ,
ਆਹ ਦਿਖਾ, ਆਹ ਦਿਖਾਈ, ਆਹ ਦੇਖੋ ਇੱਕ ਤਰੀਕੇ ਦਾ ਬੰਦ ਹੋ, ਦੇਖੋ ਆਹ ਦੇਖੋ, ਬਾਅਦ ਚੋਂ ਕੰਧ ਭੰਨੀ ਗਈ ਆ, ਆਲਾ ਜਿਹਾ ਬਣਾਇਆ ਹੋਊ, ਪਿੱਛੋਂ ਬੰਦ ਸੀ।
ਹਾਂ ਆਲਾ
ਦੇਖੋ ਖੁਫੀਆ ਚੀਜ਼ ਰੱਖਣ ਨੂੰ, ਖੁਫੀਆ ਹੁਣ ਤੁਹਾਨੂੰ ਪਤਾ ਹੀ ਆ ਕੀ ਹੋ ਸਕਦਾ ਜਿਹੜਾ ਇੰਨਾ ਲੁਕਾਉਣਾ ਪਵੇ, ਠੀਕ ਆ।
ਸਹੀ ਗੱਲ ਆ।
ਵਿੱਚ ਜਾ ਕੇ ਦੇਖਾਂਗੇ ਚੜ ਕੇ ਸੋਨੇ ਮੈਂ, ਹੈਂ
ਨਾ ਨਾ, ਮੈਂ ਤਾਂ ਫਿਰ ਆਉਂਦਾ ਨਹੀਂ ਤੇਰੇ ਨਾਲ ਯਾਰ, ਨਾ ਆਉਣ ਵਾਲੀਆਂ ਗੱਲਾਂ ਨੇ, ਰਹਿਣ ਦੇ ਬਸ, ਆ ਜਾ।
ਹੈਂ ਹੈਂ ਪਰ ਭਾਈ ਇਹ ਚੋਂ ਨਿਕਲਿਆ ਨਹੀਂ ਜਾਣਾ, ਚਮਗਿੱਦੜੀ ਮੰਨੀ ਹੈ।
ਨਾ ਨਾ, ਨਿਕਲਿਆ ਨਹੀਂ ਜਾਣਾ ਬਾਬਾ, ਇਹ ਨਹੀਂ ਦੇਖਣਾ, ਦੂਰੋਂ ਦਿਖਾ ਦੇ ਬਸ। ਉਰੇ ਉਹ ਵੀ ਰੋਸ਼ਨੀ ਪੈਂਦੀ ਆ ਤਾਂ ਆ ਗਏ, ਦੇਖ ਹੈ ਨਹੀਂ ਉਰੇ ਚਮਗਿੱਦੜ। ਨਹੀਂ ਆਪਾਂ ਨਹੀਂ ਆਉਂਦੇ ਹੈਗੇ ਐਵੇਂ, ਉਹ ਤੋਂ ਭੱਜੇ ਹੀ ਆ ਮੈਂ ਤਾਂ ਆਇਆਗਾ, ਨਹੀਂ ਵਗ ਜਾਈ ਜਾਂਦਾ, ਡਰਦਾ ਹੀ ਨਹੀਂ।
ਖੜ ਜਾ ਇੱਕ ਮਿੰਟ ਬਾਬੇ, ਪਿੱਛੇ ਰਹੀ।
ਦੇਖ ਕੇ, ਦੇਖ ਕੇ ਬਸ, ਕੁਛ ਵੀ ਹੋ ਸਕਦਾ, ਆਪਾਂ ਐਵੇਂ।
ਦੋਸਤੋ ਇੱਥੇ ਕੋਬਰਾ ਵੀ ਹੋ ਸਕਦਾ, ਕੁਝ ਵੀ ਹੋ ਸਕਦਾ ਹਨਾ। ਆਹ ਰੋਸ਼ਨੀ ਲਈ ਬਣਿਆ ਹੋਇਆ ਤੇ ਆਹ ਇਹਦਾ ਐਂਡ ਪੁਆਇੰਟ ਹੀ ਆ, ਇਹ ਤੋਂ ਅੱਗੇ ਨਹੀਂ ਕੁਛ।
ਆ ਜਾ ਬਸ, ਆ ਜਾ, ਆ ਜਾ, ਆ ਜਾ।
ਚੱਲ
ਬਾਹਲਾ ਵੀ ਨਹੀਂ ਆਪਾਂ ਖੰਗੋਲ ਕੇ ਦਿਖਾਉਣਾ ਇੰਨਾ, ਆਪਾਂ ਕਿਤੇ ਤਨਖਾਹ ਲੈਂਦੇ ਹਾਂ।
ਹਾਂ ਹਾਂ, ਇਹ ਵੀ ਤੇਰੀ ਗੱਲ ਠੀਕ ਆ ਭਾਈ, ਸਬਸਕ੍ਰਾਈਬਰ ਦਾ 150 ਆ ਹਨਾ।
ਹੋਰ ਸਬਸਕ੍ਰਾਈਬਰ ਦਾ 150 ਆ, ਆਪਾਂ ਨੂੰ ਤਨਖਾਹ ਦਿੰਦਾ ਕੋਈ?
ਓਏ ਆਹ ਕੀ ਆ ਓਏ ਬਾਬੇ, ਤਹਿਖਾਨਾ ਇਹ ਹਨਾ।
ਹਾਂ ਤੇ ਇਹ ਥੱਲੇ ਨੂੰ ਜਾਂਦਾ, ਇਹ ਤਾਂ ਇਹ ਖਾਂਦਾ।
ਤੂੰ ਪਿੱਛੇ ਰਹਿ ਸੋਨੇ ਥੋੜਾ ਜਿਹਾ ਮੇਰੇ ਤੋਂ।
ਮੈਂ ਤਾਂ ਤੇਰੇ ਤੋਂ ਕਿਲੋਮੀਟਰ ਪਿੱਛੇ ਰਹੂੰਗਾ, ਐਡਾ 10-20 ਫੁੱਟ।
ਹਾਂ ਮੈਨੂੰ ਤੇਰਾ ਮੂੰਹ ਵੱਧ ਆਉਂਦਾ ਗਾ, ਤੂੰ ਇੱਥੇ ਤੱਕ ਆਇਆ ਚੜ੍ਹ ਕੇ ਇੰਨਾ ਰਿਸਕ ਲੈ ਕੇ, ਤੇਰੇ ਵਜਨ ਤੇਰੇ ਪਿੱਛੇ ਪਾਇਆ ਹੋਇਆ।
ਜਿਵੇਂ ਮੇਰੀ ਜ਼ਿੰਮੇਵਾਰੀ ਵੱਧ ਲੈਂਦਾ ਦੋਸਤੋ, ਪਰ ਮੰਨਦਾ ਨਹੀਂ।
ਓਏ ਆ ਕੀ ਆ, ਆ ਕੀ ਆ ਓਏ, ਹੈਂ ਦੇਖ, ਹੈਂ ਹੈਂ ਜਾਵਾਂ ਹੈਂ, ਇੱਕ ਮਿੰਟ ਜਾਵਾਂਗੇ ਹੁਣ ਆਪਾਂ।
ਲੈ ਦੇਖ ਫਿਰ, ਪਰ ਦੇਖ ਕੇ ਐਵੇਂ ਲੜਨ ਵਾਲਾ ਕੰਮ ਨਾ ਹੋਵੇ ਕੋਈ ਉਸਤਾਦ। ਰਹਿਣ ਦੇ, ਆ ਜਾ ਤੂੰ ਭੈਣ ਚਦਾਵੇ। ਓਏ ਆ ਜਾ, ਇੱਥੇ ਕਿਹੜਾ ਖਜ਼ਾਨਾ ਮਿਲ ਜੂ।
ਓਏ ਜਾਵਾਂ, ਓਏ ਜਾ ਆ ਤਾਂ ਭਾਈ ਆ ਸੀ ਭਾਈ, ਇਧਰੋਂ ਗੇਟ ਲੱਗਿਆ ਹੋਇਆ, ਇਹ ਮੰਦਰ ਕੰਨੀ ਜਾਂਦਾ ਉਹ ਪੱਕਾ ਸੱਜਣੋ, ਮੰਦਰ ਕੰਨੀ ਉਹ ਰਸਤਾ ਆਉਂਦਾ ਇਹ ਖੁਫੀਆ ਇੱਧਰ ਨੂੰ ਚੜਨ ਨੂੰ, ਠੀਕ ਆ।
ਰਹਿਣ ਦੇ, ਗੇਟ ਆ ਭਾਈ, ਮੰਦਰ ਦਾ ਗੇਟ ਆ। ਓਕੇ, ਆ ਜਾ, ਆ ਜਾ।
ਹਾਂ ਆਪਾਂ ਫੁੱਲ ਰਿਸਕ ਲੈ ਕੇ ਤੁਹਾਨੂੰ ਇੱਥੇ ਤੱਕ ਦਿਖਾਉਂਦੇ ਆ, ਤੁਸੀਂ ਹੋਰ ਨਹੀਂ ਕੁਝ ਬਣਦਾ ਭਾਈ, ਕਮੈਂਟ ਤਾਂ ਕਰ ਹੀ ਦਿਓ ਹਨਾ।
ਪੈਰ ਸਬਸਕ੍ਰਾਈਬ, ਹੋਰ ਸਬਸਕ੍ਰਾਈਬ ਕਮੈਂਟ ਤਾਂ ਕਰ ਦਿਓ ਦੋਸਤੋ।
ਸਬਸਕ੍ਰਾਈਬ ਹੁਣ ਸਬਸਕ੍ਰਾਈਬ ਹੀ ਮੰਗਦੇ ਆ ਭੱਜ ਕੇ, ਅਸੀਂ ਦਲਾਲੀ ਨਹੀਂ ਮੰਗਦੇ ਕੋਈ।
ਹੂੰ
ਇਹ ਵੀ ਸੱਜਣੋ, ਜਿਹੜੀ ਤਾਂ ਬੋਤਲ 'ਚ ਆਪਣੇ ਕੋਲੇ ਪਾਣੀ ਸੀ ਉਹ ਤਾਂ ਪਾਣੀ ਗਿਆ ਮੁੱਕ, ਹੁਣ ਆਹ ਕੁੰਡ ਦੇ ਵਿੱਚੋਂ ਕੱਢ ਲਿਆ ਆਪਾਂ ਪਾਣੀ, ਬਾਲਟੀ ਭਰ ਲਈ।
ਹੂੰ ਹੂੰ
ਇਹ ਪੀ ਲਿਆ ਸੀ, ਇਹੀ ਪੀ ਲਿਆ ਹੁਣ ਜਦੋਂ ਹਲਕ ਨੂੰ ਲੱਗੀ ਹੋਵੇ ਜੀਭ। ਤੇ ਹੁਣ ਆ ਸਾਹਮਣੇ ਦਿਖਾ ਦੇ, ਇੱਧਰ ਤਾਂ ਆਪਾਂ ਹੋਏ ਆਏ, ਦੋ ਹੱਥ ਕਰ ਲਏ ਇਹਦੇ ਨਾਲ ਤਾਂ।
ਸਾਰਾ ਦੇਖ ਲਿਆ, ਚਮਗਿੱਦੜਾਂ ਵਾਲਾ ਰੂਮ ਦੇਖ ਲਿਆ।
ਹਾਂ, ਇਹਦੇ ਨਾਲ ਦੋ ਹੱਥ ਕਰ ਲਏ। ਹੁਣ ਇੱਧਰ ਜਾਣਾ, ਹਨੇਰੀ ਗੁਫਾ ਜੀ ਹੋਈ ਆ ਇੱਕ ਤਰੀਕੇ ਦੀ, ਇਹਦੇ ਵਿੱਚ ਚੱਲਦੇ ਆ। ਆਜੋ ਦੇਖਦੇ ਆ, ਆ ਜਾ ਵੀ।
ਚੱਲ ਵੀ ਥੋੜਾ ਜਿਹਾ ਦੂਰ ਹੀ ਰਹੂੰ, ਦੂਰ ਹੀ ਰਹੂੰ ਮੈਂ।
ਥੋੜਾ ਜਿਹਾ ਰਹੀਂ ਹੈ, ਹਾਂ ਪਿੱਛੇ ਰਹੀ।
ਤੂੰ ਕੱਢ ਲੈ ਆਪਣਾ।
ਲੈ ਵੀ ਸੱਜਣੋ, ਅਸੀਂ ਹੈਗੇ ਆ ਦੇਸੀ ਬੰਦੇ,
ਸਹੀ ਆ,
ਠੀਕ ਆ, ਤੁਹਾਡੇ ਵਰਗੇ। ਸਾਡੇ ਕੋਲੇ ਭਾਈ ਉਹ ਸਿਸਟਮ ਡਰੋਨ ਵਾਲਾ ਹੈ ਨਹੀਂ ਕਿ ਅਸੀਂ ਦੂਰੋਂ ਦਿਖਾ ਕੇ ਤੁਹਾਨੂੰ ਇਤਿਹਾਸ ਜਿਹਾ ਦੱਸ ਦਈਏ।
ਸਹੀ ਆ।
ਅਸੀਂ ਤਾਂ ਭਾਈ ਬਾਲ ਦੀ ਖੱਲ ਲਾਉਣ ਵਾਲੇ ਆ। ਕੀ ਸਿਸਟਮ ਹੈ ਬਾਬੇ? ਮੇਰੇ ਹਿਸਾਬ ਨਾਲ ਨਹੀਂ, ਉਹ ਨਹੀਂ ਹੈਗਾ ਇਹ,
ਕੀ ਚੀਜ਼ ਹੈ ਤਾਂ ਗਾਹਾਂ ਦੀ ਗਾਹਾਂ ਵੀ ਆ ਯਾਰ, ਉਵੇਂ ਹੀ ਆ, ਸੇਮ ਹੀ ਉੱਪਰ ਨੂੰ।
ਇਹ ਹੋਰ ਆ। ਆਹ ਕਿਵੇਂ ਭੰਨਿਆ ਹੋਇਆ? ਆਹ ਦਿਖਾਈ ਸੋਨੇ, ਆਹ ਬੰਦ ਆ ਚਾਰੇ ਪਾਸੇ ਹੈ।
ਹਾਂ ਬਾਬਾ ਬਾਬਾ ਬਾਬਾ, ਆ ਜਾ ਆ ਜਾ, ਤੇ ਹੋਣਗੇ ਇਹ 'ਚ ਜਾਨਵਰ। ਆ ਜਾ ਆ ਜਾ।
ਇੱਧਰ ਨੂੰ ਵੀ ਆ। ਆਈ ਬਾਬੇ ਇੱਧਰ ਨੂੰ, ਇੱਕ ਮਿੰਟ ਪਿੱਛੇ ਰਹੀ, ਪਿੱਛੇ ਰਹੀ, ਪਿੱਛੇ ਰਹੀ,
ਹਾਂ, ਇਹ 'ਚ ਹੋਣਗੇ, ਦੇਖ ਕੇ ਆ ਜਾ ਆ ਜਾ, ਭੈਣ ਚੋ ਕੁਛ ਹੋ ਨਾ ਹੋਵੇ,
ਪਿੱਛੇ ਰਹੀ। ਇੱਧਰ ਨੂੰ ਘੁਮਾਈ ਕੈਮਰਾ, ਮੈਂ ਦੇਖਦਾ ਇੱਥੇ ਹੀ ਬਸ ਦੱਸ ਦੂੰ, ਮਾਈਕ ਲੱਗਿਆ ਹੋਇਆ, ਸੁਣ ਹੀ ਜਾਣਾ ਹੈ।
ਸੱਪ ਸਲੂੰਡੀ ਨਾ ਹੋਵੇ। ਗੁੱਪੀ ਗੁਰੀ ਦੇਖ ਕੇ ਉਸਤਾਦ, ਸੱਪ ਸਲੂੰਡੀ ਨਾ ਹੋਵੇ। ਆ ਜਾ ਆ ਜਾ ਆ ਜਾ।
ਆਇਆ ਬਾਬੇ, ਆਇਆ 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 ਆਇਆ। ਆਹ ਦਿਖਾ, ਇੱਧਰ ਨੂੰ ਆ, ਮੇਰਾ ਪਿੱਛਾ ਕਰ।
ਦੋਸਤੋਂ ਦਾ ਮੈਂ ਆ ਗਿਆ ਮੈਂ
ਓਏ ਆਹ ਦੇਖ, ਓਏ ਆਹ ਦੇਖ, ਉਧਰੋਂ ਪਾੜੀ ਹੋਈ ਕੰਧ, ਭੈਣ ਚੋ ਭੁੱਲ ਭੁਲਈਆ ਹੀ ਆ।
ਇਹਦਾ ਗਾਹਾਂ ਦੀ
ਆ ਫੇਰ ਗਾਲ ਨਿਕਲ ਗਈ, ਗਾਲ ਲਈ ਮਾਫੀ।
ਭੁੱਲ ਭੁਲਈਏ ਆ ਭਾਈ। ਕੋਈ ਨਹੀਂ ਕੋਈ ਦੋਸਤੋ, ਨਿਕਲ ਜਾਂਦੀ ਆ
ਆਹ ਦੇਖੋ ਰੋਸ਼ਨੀ ਨੂੰ।
ਭਾਈ। ਇਹ ਤਾਂ ਬਹੁਤ ਹੈਵੀ ਚੀਜ਼ ਬਣਾਈ ਹੋਈ ਆ।
ਹਾਂ ਆ ਭਾਈ, ਇਹਦੇ ਵਿੱਚ ਕੁਝ ਨਹੀਂ ਪਤਾ ਲੱਗਦਾ ਕਿੱਥੋਂ ਕਿੱਥੇ ਘੁੰਮ ਜਾਂਦਾ ਬੰਦਾ।
ਸਹੀ ਆ ਭਾਈ,
ਆਹ ਦੇਖ ਲੈ, ਇੱਧਰ ਆ ਜਾ ਬਾਬੇ, ਇੱਧਰ ਦੇਖ, ਇੱਧਰ ਦੇਖ।
ਦੇਖ ਕੇ ਉੱਪਰ ਸੱਤ ਜੀ ਦੇਖ। ਸਹੀ ਆ। ਇਹ ਉੱਥੇ ਇਹ ਕਿੱਥੇ ਆ ਗਏ ਆਪਾਂ?
ਆਹ ਦੇਖੋ ਇਹ ਕਿੱਥੇ ਆ ਗਏ। ਆਹ ਦੇਖ ਬਾਈ,
ਮੈਂ ਤਾਂ ਆਪ ਭੁੱਲ ਗਿਆ ਕਿੱਥੇ ਆ ਗਏ।
ਉਹ ਤੁਹਾਡੀ ਭੈਣ ਦੀ
ਜਾਨਵਰ ਆ ਗਿਆ ਦੇਖ ਕੇ। ਆ ਜਾ ਆ ਜਾ ਯਾਰ, ਆ ਜਾ
ਆਹ ਹੈ। ਉਹ ਉੱਥੇ ਖੜ ਜਾ, ਉੱਥੇ ਦੇਖਣ ਦੇ ਮੈਨੂੰ ਕੀ ਆ। ਓਏ ਖੜ ਜਾ,
ਆ ਜਾ, ਦੇਖ ਕੇ। ਇਹ ਤਾਂ ਖਤਮ ਹੀ ਨਹੀਂ ਹੋਣਾ।
ਆਹ ਦਿਖਾ ਦੇ ਇੱਧਰੋਂ, ਆਹ ਕਿਲਾ ਦੇਖ, ਆਹ ਦੇਖੋ ਰੋਸ਼ਨਦਾਨ ਦੇਖੋ। ਆਹ ਸਾਰਾ ਆਪਾਂ ਥੱਲੇੋਂ ਉੱਥੇ ਚੜਿਆ ਏ ਆਪਾਂ ਤਾਂ।
ਇਹ ਤਾਂ ਸ਼ੁਰੂ ਵਾਲੇ 'ਚ ਆ ਗਏ ਮੈਨੂੰ ਲੱਗਦਾ ਇਹ 'ਚ।
ਹਾਂ ਜਿਹੜਾ ਉਹ ਥੱਲੋਂ ਦੀਂਦਾ ਦੀ।
ਹਾਂ ਤਾਂ ਹਾਂ ਸਹੀ।
ਇੱਧਰ ਦੇਖ, ਖੜ ਜਾ ਓਏ, ਅੱਛਾ ਦੀਂਦਾ ਹੀ ਨਹੀਂ।
ਇਹ ਤਾਂ ਫਿਰ ਉਰੇ ਤਾਂ ਉਹ ਦੇਖ ਕੇ ਬਾਈ, ਦੇਖ ਕੇ ਦੇਖ ਕੇ ਕਈ ਵਾਰੀ ਕੋਈ ਇਹ ਤਾਂ ਹੁਣ ਇੱਥੋਂ ਤਾਂ ਬਾਹਰ ਵੀ ਨਹੀਂ ਜਾ ਸਕਦੇ ਆਪਾਂ।
ਖੜ ਜਾ ਇੱਕ ਮਿੰਟ ਸੋਨੇ ਬਾਬੇ, ਲਾਡਲੇ ਹੱਥੀ ਰਹੀ। ਇੱਕ ਮਿੰਟ, ਇੱਕ ਮਿੰਟ।
ਦੇਖ ਕੇ ਬਸ।
ਜਿੱਥੇ ਸੱਜਣੋ ਰੋਸ਼ਨੀ ਹੋਊ, ਇੱਕ ਗੱਲ ਆ, ਉੱਥੇ ਚਮਗਿੱਦੜ ਨਹੀਂ ਹੁੰਦਾ ਛੇਤੀ।
ਚਮਗਿੱਦੜ ਤੋਂ ਹੀ ਡਰ ਲੱਗਦਾ,
ਜਿੱਥੇ ਹਨੇਰਾ ਉੱਥੇ ਚਮਗਿੱਦੜ ਦਾ ਡਰ ਆ। ਇਹ ਆ ਕੇ ਬਾਲਾਂ ਨੂੰ ਚੁੰਬੜਨਗੇ ਸਾਡੇ, ਹੋਰ ਤਾਂ ਕੀ ਕਰ ਲੈਣਗੇ। ਚਿੱਤੇ ਤੋਂ ਨਹੀਂ ਡਰਦੇ, ਬਘਿਆੜ ਤੋਂ ਨਹੀਂ, ਚਮਗਿੱਦੜ ਤੋਂ ਡਰਦੇ ਆ।
ਚਮਗਿੱਦੜ ਤੋਂ ਡਰ ਲੱਗਦਾ ਕਿਉਂਕਿ ਉਹਨੇ ਸਿਰ ਤੇ ਅਟੈਕ ਕਰਨਾ।
ਹੈਂ, ਸੱਪ ਤੋਂ ਨਹੀਂ ਡਰਦੀ, ਸਿੰਹ ਤੋਂ ਨਹੀਂ ਡਰਦੀ ਹੈ,
ਹਾਂ, ਚਮਗਿੱਦੜ ਤੋਂ ਡਰਦੇ ਆ।
ਚਮਗਿੱਦੜ ਤੋਂ ਡਰਦੀ ਹੈ।
ਪਰ ਫਿਰ ਵੀ ਭੁੱਲ ਭੁਲਈਆ ਦੋਸਤੋ।
ਆ ਜਾ।
ਲੈ ਦੇਖੋ ਕਿੱਥੋਂ ਆਇਆ, ਹੁਣ ਮੈਂ ਭੁੱਲ ਗਿਆ ਕਿੱਧਰ ਨੂੰ ਜਾਣਾ।
ਆ ਵੀ ਭਾਈ ਆਈ ਆ, ਉਹੀ ਖੁਫੀਆ ਜਿਹਾ ਬਣਿਆ ਹੋਇਆ ਆ, ਵਿੱਚ ਪੱਟਿਆ ਵੀ ਹੋਇਆ।
ਇਹ ਵੀ ਗਾਹਾਂ ਨੂੰ ਆ ਬਸ। ਆ
ਖੜ ਜਾ ਇੱਕ ਮਿੰਟ, ਦੇਖਣ ਦੇ ਮੈਨੂੰ। ਇੱਥੇ ਹੀ ਰਹੀਂ,
ਦੇਖ, ਇੱਥੇ ਹੋਊਗਾ ਜਾਨਵਰ, ਉਰੇ ਹੋਊ ਚਮਗਿੱਦੜ। ਆ ਜਾ।
ਇੱਥੇ ਹੀ ਰਹੀਂ,
ਉੱਪਰ ਦੇਖ, ਉੱਪਰ ਨੂੰ।
ਖੜ ਜਾ, ਇੱਥੇ ਹੀ ਰਹੀਂ, ਇੱਥੇ ਹੀ ਰਹੀਂ।
ਮੈਂ ਉਰੇ ਹੀ ਆ, ਉਰੇ ਹੀ ਆ। ਦੇਖ ਕੇ ਬਾਬੂ, ਦੇਖ ਕੇ ਉਸਤਾਦ।
ਭੈਣ ਦੀ ਓਏ, ਆ ਤਾਂ ਵਿੱਚੋਂ ਸੁਰੰਗ ਗੱਡੀ ਮਾਰੀ ਪਈ ਆ। ਇੱਥੇ ਹੀ ਰਹੀਂ, ਉਹ ਚਮਗਿੱਦੜ ਬਹੁਤ ਨੇ ਓਏ।
ਆ ਜਾ।
ਉਹ ਤੁਹਾਡੀ ਭੈਣ ਦੀ ਓਏ, ਇੱਧਰ ਚੱਲ ਭੈਣ ਜੋ ਉੱਥੇ ਉਹ ਲੱਗਿਆ ਪਿਆ।
ਭੱਜਿਆ ਭੱਜਿਆ ਭੱਜਿਆ।
ਗਾਲਾਂ ਲਈ ਭਾਈ ਮਾਫੀ,
ਆਇਆ ਤੀ ਕਹਾਂ ਇੱਥੇ
ਗਾਲਾਂ ਲਈ ਮਾਫੀ। ਕਿੱਧਰ ਕਿੱਧਰ ਜੀ ਆਈ? ਆਓ ਸੀ, ਆਓ ਚਾਨਣਾ।
ਬਾਬੂ, ਭੁੱਲ ਗਏ। ਉਹ ਤਾਂ ਫਿਰ ਉਧਰ ਭੱਗ ਗਏ,
ਹਾਂ, ਆਪਾਂ ਐਂਟਰੀ ਕਿਹੜੀ ਜੀ ਆਈ ਸੀ?
ਉਧਰ ਦੀ ਆਏ ਦੀ, ਉੱਥੋਂ ਦੀ ਆਏ ਦੀ, ਉਲਝ ਗਏ।
ਹੈ ਇੱਥੋਂ ਦੀ ਆਈ ਸੀ।
ਇਹ ਤਾਂ ਹੋਰ ਪਾਸਾ ਆ ਗਏ।
ਖੜ ਜਾ, ਦੇਖ ਲਈਏ ਫਿਰ ਆਹ ਕੀ ਆ, ਉਧਰ ਜੀ ਨਿਕਲ ਜਾਂਗੇ।
ਇਹ ਦੇਖ ਲਈ।
ਆ ਭਾਈ ਆ ਗਏ, ਦੇਖ ਭਾਈ ਕਿੱਡੇ ਬੁਰਜ ਦੇ ਉੱਤੇ ਆ ਗਏ ਆਪਾਂ।
ਆ ਵੀ ਆ ਗਿਆ ਭਾਈ, ਸਹੀ ਗੱਲ ਆ। ਆਦਾ ਸਾਰਾ ਦੇਖਦਾ ਇਹ, ਪਰ ਆਪਾਂ ਆ ਗਏ ਗਲਤ ਕਿਸੇ ਪਾਸੇ।
ਆਹ ਕਿੱਧਰ ਆ ਗਏ ਬਾਬੇ?
ਪਰ ਆਪਾਂ ਹੁਣ ਚੱਲ ਵੀਡੀਓ
ਓਏ ਆਹ ਦੇਖ ਓਏ ਖੇਡ, ਇੱਧਰ ਹੀ ਨਿਕਲਿਆ ਕਿੱਟ ਕੋਲੇ, ਦੇਖ ਆਹ ਨਿਕਲਿਆ ਬਾਬੇ ਕਿੱਟ ਕੋਲੇ, ਦੇਖ ਉਧਰ ਦੀ ਕੁਛ ਸੀ, ਪਤਾ ਹੀ ਨਹੀਂ ਲੱਗਦਾ ਕਿੱਥੋਂ ਦੀ ਕਿੱਥੇ ਆ ਗਏ।
ਕਮਾਲ ਆ, ਕਮਾਲ ਆ ਇਹ। ਸਹੀ ਆ ਬਾਈ, ਕੋਈ ਪਤਾ ਨਹੀਂ ਲੱਗਦਾ ਦੋਸਤੋ।
ਹਾਂ, ਆਹ ਮੇਨ ਜਿਹੜਾ ਦਰਵਾਜ਼ਾ ਸੀ ਉੱਥੋਂ ਦੀ ਆਪਾਂ ਆਏ ਸੀ।
ਸਹੀ ਆ।
ਲੈ ਕਿੱਟ ਨੂੰ ਰਹਿਣ ਦੇ, ਉਹ ਤਾਂ ਆਪਾਂ ਦੇਖ ਲਿਆ ਜਗਾੜ। ਹੁਣ ਇੱਧਰ ਚੱਲਦੇ ਆਪਾਂ, ਆ ਜਾ
ਇੱਕ ਮਿੰਟ ਰੁਕ, ਚੱਲ ਫਿਰ, ਚੱਲ ਪਈ ਵੀਡੀਓ,
ਹੁਣ, ਆ ਜਾ, ਉਰੇ ਤਾਂ ਹੈਗੇ ਆ।
ਚੱਲ। ਇਹ ਹੁਣ ਆਪਾਂ ਕਿੱਧਰ ਨੂੰ ਜਾ ਰਹੇ?
ਆਹ ਇੱਕ ਤਰੀਕੇ ਦਾ ਆਹ ਦੇਖ ਦਰਵਾਜ਼ਾ ਬਣਾਇਆ ਹੋਇਆ, ਦਿਖਾ ਲਾਡਲੇ। ਆਹ ਦੇਖ ਤਾਂ ਜੰਗਾਠ ਬਣੀ ਹੋਈ ਆ, ਦੇਖੀ?
ਸਹੀ ਆ, ਸਹੀ ਆ, ਦੇਖ ਲਈ।
ਆਹ ਦੇਖ ਚੰਗਾਠ ਬਣੀ ਹੋਈ ਆ। ਕਿਸੇ ਟਾਈਮ ਇਹਦੇ ਉੱਤੇ ਸੱਤ ਸੀ, ਦੇਖ ਉਹ ਸੱਤ ਗਿਰ ਗਈ ਹੁਣ।
ਸਹੀ ਆ, ਲੈਂਟਰ ਦਾ ਵੀ ਸਬੂਤ।
ਆ ਜਾ ਇੱਧਰ ਨੂੰ ਆ ਜਾ ਬਾਬੇ, ਆ ਜਾ, ਆ ਜਾ, ਆ ਜਾ।
ਚਲੋ ਜੀ ਚਲੋ,
ਵਾਹ ਵਾਹ ਵਾਹ, ਬੱਲੇ, ਆ ਗਏ ਛੱਤ ਤੇ, ਆ ਗਏ, ਆ ਗਏ ਛੱਤ ਤੇ ਦੋਸਤੋ, ਆ ਗਏ ਛੱਤ ਤੇ ਦੋਸਤੋ।
ਆ ਗਏ ਭਾਈ, ਸੱਤ ਤੇ ਆ ਗਏ। ਆ ਗਈ ਪਿਆ ਵੀ ਓਏ,
ਕੀ ਹਾਲ ਚਾਲ ਨੇ ਦੋਸਤੋ, ਕੀ ਹਾਲ ਚਾਲ ਨੇ?
ਆ ਗਏ। ਆ ਕੀ ਚੀਜ਼ ਪਈ ਆ ਵੀ?
ਇਹ ਪਈ ਆ ਭਾਈ ਤੋਪ।
ਓਕੇ, ਤਾਂ ਲੋਹੇ ਦੀ ਆ ਯਾਰ।
ਖੜ ਜਾ ਇੱਕ ਮਿੰਟ, ਇੱਕ ਮਿੰਟ, ਪਿੱਛੇ ਨੂੰ ਹੋ, ਇਹਨੂੰ ਜੱਫਾ ਮਾਰ ਕੇ ਦੇਖੀਏ ਵੀ ਕਿੰਨੀ ਕੁ ਭਾਰੀ ਆ ਇਹ।
ਦੇਖ ਕੇ,
ਲੋਹੇ ਦੀ ਆ, ਜੇ ਨਾ ਹਿੱਲੀ ਫੇਰ ਤਾਂ ਚੱਲ, ਫੇਰ ਕੀ ਆ, ਕੁਛ ਨਹੀਂ ਫਿਰ। ਉਹ ਤੁਹਾਡੀ, ਉਹ ਤੁਹਾਡੀ, ਉਹ ਤੁਹਾਡੀ, ਉਹ ਤੁਹਾਡੀ, ਨਿਰਾ ਹੀ ਲੋਹਾ, ਨਿਰਾ ਹੀ ਲੋਹਾ, ਘੱਟੋ ਘੱਟ 5 ਕੁਇੰਟਲ ਤੋਂ ਪਾਰ ਆ।
ਦੇਖ ਕੇ। ਇਹਦਾ ਸਾਲੀ 5-6 ਤੋਂ ਹੋਊ ਇਹਦਾ, ਟਨ ਬਰਾਬਰ ਹੀ, ਟਨ ਦੇ ਬਰਾਬਰ ਹੀ ਹੁੰਦੀ ਹੈ।
ਇਹ ਨਹੀਂ ਪਤਾ ਟਨ ਦੀ ਹੋਵੇ, ਇੱਕ ਟਨ ਦੀ ਹੋਊ, ਇੱਕ ਟਨ ਦੀ ਹੋਊ।
ਇੰਨਾ ਲੋਹਾ ਹੈਵੀ ਡਿਊਟੀ ਦੋਸਤੋ, ਮੈਂ ਤਾਂ ਕਦੇ ਜ਼ਿੰਦਗੀ 'ਚ ਦੇਖਿਆ ਨਹੀਂ ਹੈ, ਜ਼ਿਆਦਾ ਫੌਜ ਵੀ ਨਹੀਂ ਵਰਤਦੀ ਹੋਣੀ।
ਹਾਂ, ਇਹਦੇ ਇੱਧਰ ਮੂੰਹ ਜਿਹਾ ਹੈਗਾ, ਦੇਖੀ।
ਹੈਗਾ ਹੈਗਾ ਤੋਪ।
ਠੀਕ ਆ, ਉਰੋਂ ਦੀ ਇਹਦੇ ਸੱਜਣੋਂ ਫਿੱਟ ਹੋ ਕੇ ਪਰਲੇ ਪਾਸੇ ਉਹ ਥੱਲੇਲੇ ਪਾਸੇ ਜਿੱਥੇ ਮਸਾਲਾ ਪੈਂਦਾ ਸੀ। ਤੂੰ ਐਂ ਦੇਖ ਸੋਨੇ, ਹੋਰ ਗੱਲਾਂ ਦੀਆਂ ਗੱਲਾਂ ਯਾਰ, ਚਾੜੀ ਕਿਵੇਂ ਹੋਊ ਇੰਨੀ ਭਾਰੀ ਉੱਤੇ?
ਚਾੜੀ ਕਿਵੇਂ ਹੋਊਗੀ ਇੰਨੀ ਭਾਰੀ ਸਾਲਾ ਕੋਈ
ਇੱਕ ਟਨ ਦੀ ਹੋਊ ਇਹ, ਘੱਟੋ ਘੱਟ ਇੱਕ ਟਨ ਦੀ ਚਾੜੀ ਕਿਵੇਂ ਹੋਊ ਇਹ ਤਾਂ, ਹਨਾ?
ਹੋਊਗੀ ਭਾਈ ਟਨ ਦੀ।
ਆ ਜਾਓ, ਆ ਜਾ ਭਾਈ।
ਨਹੀਂ ਰੀਸਾਂ ਬਾਈ ਇਹਨਾਂ ਦੀਆਂ ਭਾਈ, ਜਿਹੜੇ ਆਪਣੇ ਵਰਗੇ ਲੈ ਕੇ ਆਏ ਨੇ ਉਹਨਾਂ ਨੇ ਚਾੜੀ।
ਹਾਂ, ਉਹਨਾਂ ਦੀਆਂ ਰੀਸਾਂ ਕਹਿ ਹੈ, ਇਹਨਾਂ ਦੀਆਂ ਤਾਂ ਰੀਸਾਂ ਕਰਨ ਦੀ ਵੀ ਕੀ ਲੋੜ ਆ ਭਾਈ।
ਜਿਹੜੇ ਮਜ਼ਦੂਰ ਦੀ।
ਦੋਸਤ ਦੇਖ ਕੇ ਕਈ ਵਾਰੀ ਕੋਈ
ਇੱਕ ਮਿੰਟ ਪਿੱਛੇ ਰੋਕ। ਆ ਮੇਰੇ ਹਿਸਾਬ ਨਾਲ ਆਹਾ ਇੱਥੇ ਭਾਈ ਰਾਜਾ ਬਹਿੰਦਾ ਹੋਊਗਾ, ਇੱਥੇ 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 ਦਰਬਾਰ ਲੱਗਦਾ ਹੋਊ, ਮੰਤਰੀ ਸ਼ਾਂਤਰੀ ਸਾਹਮਣੇ ਆ।
ਸਾਹਮਣਾ ਦੇਖ।
ਕਦੇ ਆ ਦੇਖ, ਬਹੁਤ ਸੋਹਣੇ ਕੌਲੇ ਬਣਾਏ ਹੋਏ ਆ ਹਨਾ। ਆ ਦੇਖ, ਬਹੁਤ ਵਧੀਆ ਕੰਮ ਕੀਤਾ ਹੋਇਆ। ਇੱਥੇ ਰਾਜਾ ਬਹਿੰਦਾ ਹੋਊ ਭਾਈ, ਦੱਸ ਰਿਹਾ ਇਹ ਸਿਸਟਮ ਵੀ ਇੱਥੇ ਉਹਦੇ ਦਰਬਾਰੀ ਸ਼ਰਬਾਰੀ ਸਾਰੇ ਲੱਗਦੇ ਹੋਣਗੇ।
ਆ ਰਾਜਾ
ਉਰੇ ਟੌਪ ਤੇ ਉਰੇ ਤੱਕ ਪਹੁੰਚਣਾ ਖਾਲਾ ਜੀ ਦਾ ਬਾੜਾ ਨਹੀਂ ਹੈਗਾ ਹਮਲਾਵਰ ਲਈ।
ਸਹੀ ਗੱਲ ਆ, ਹਮਲਾਵਰ ਲਈ, ਬਿਨਾਂ ਇਜਾਜ਼ਤ ਵਾਲੇ ਬੰਦੇ ਲਈ।
ਹਾਂ ਦੇਖੋ ਕਿੰਨੇ ਸੁਰੱਖਿਆ ਚੱਕਰ ਨੇ ਹਨਾ।
ਸਹੀ ਗੱਲ ਆ। ਆ ਗਿਆ ਦੇਖੋ
ਇੱਕ ਮਿੰਟ ਥੋੜਾ ਜਿਹਾ ਪਿੱਛੇ ਰਿਹਾ ਕਰ ਫਿਰ ਉਹ ਹਿਸਾਬ ਨਾਲ। ਭਾਈ ਆਹ ਦਿਖਾ ਕੇ ਐ ਲੱਗਿਆ ਹੁੰਦਾ ਹਨੇਰੇ ਦੇ ਵਿੱਚ ਚਮਕਿੱਦੜਾਂ ਦਾ ਸੱਤਾ, ਇਹ 'ਚ ਹੈ ਨਹੀਂ ਪਰ ਕਈ ਗਰਿਆਂ ਸੱਤ ਭਰੀ ਪਈ ਹੁੰਦੀ ਆ।
ਚਮਗਿੱਦੜ ਐ ਲੱਗਿਆ ਹੁੰਦਾ।
ਆਹ ਦਿਖਾ ਦੇ ਉੱਤੇ ਮੀਨਾਕਾਰੀ ਕਰੀ ਹੋਈ।
ਹਾਂ,
ਆਹ ਰੰਗ ਪੁਰਾਣੇ ਲੱਗਦੇ ਨੇ 250 ਸਾਲ ਪਹਿਲਾਂ।
ਇਹ ਰਾਜੇ ਦੀ।
ਉਦੋਂ ਜਾਣੀ ਦੀ ਜਿਹੜੇ ਰੰਗ ਹੁੰਦੇ ਸੀ ਸੱਜਣੋ, ਜਿਵੇਂ ਹਲਦੀ ਹੁਲਦੀ, ਫੁੱਲ ਬੂਟੀਆਂ, ਪੱਤੀਆਂ, ਉਹਨਾਂ ਤੋਂ ਪੀਸ ਕੇ ਰੰਗ ਬਣਦੇ ਹੁੰਦੇ ਸੀ ਉਦੋਂ।
ਓਕੇ,
ਇਹ ਉਹ ਰੰਗ ਕੀਤੇ ਹੋਏ ਨੇ, ਉਹੋ ਜਿਹੇ ਰੰਗ ਹੁੰਦੇ ਸੀ ਉਦੋਂ, ਹੁਣ ਵਾਲਾ ਕੈਮੀਕਲ ਕਲਰ ਨਹੀਂ ਸੀਗਾ। ਆਹ ਦੇਖ ਲਓ, ਆਹ ਦਿਖਾ ਦੇ ਬਾਬੇ, ਆਹ ਦੇਖੋ ਉਹ ਫੇਰ ਸੈਨਿਕ ਬੁਰਜ ਆ।
ਸਹੀ ਹੈ।
ਹਾਂ, ਉਹ ਪਿੱਛੋਂ ਦਿਖਾ ਦੇ ਉੱਠ ਕੇ ਤੂੰ। ਉਹ ਦੇਖੋ ਉਹ ਸੈਨਿਕ ਬੁਰਜ ਆ, ਠੀਕ ਆ। ਉੱਥੇ ਵੀ ਸੈਨਾ ਤੈਨਾਤ ਰਹਿੰਦੀ ਹੋਊ। ਤੂੰ ਐ ਦੇਖ ਲੈ ਚਾਰੇ ਪਾਸੇ ਕਿੰਨਾ ਤਕੜਾ ਘੇਰਾ ਹੈ ਨਾ ਰਾਜੇ ਦੇ ਖਾਤਰ, ਹੈ ਨਾ।
ਇਹੀ ਤਾਂ ਚੀਜ਼ ਆ ਵੀ ਕਲਾਕਾਰੀ ਦੀ, ਵੀ ਕੋਈ ਉੱਪਰ ਚੜ੍ਹ ਕੇ ਆਊਗਾ।
ਆਹ ਫੇਰ ਆਹ ਵੀ ਅਟੈਕ ਕਰਨ ਲਈ। ਹਾਂ, ਉਰੇ ਮੇਰੇ ਹਿਸਾਬ ਨਾਲ ਤਾਂ ਹੁਣ ਹਿਸਾਬ ਹੀ ਲਾ ਸਕਦੇ ਹਾਂ ਆਪਾਂ, ਕਿਹੜਾ ਦੇਖਿਆ ਅੱਖੀ। ਉਰੇ ਰਾਣੀਆਂ ਬਹਿੰਦੀਆਂ ਹੋਣਗੀਆਂ, ਉੱਥੇ ਰਾਜਾ ਬਹਿੰਦਾ ਹੋਊ, ਠੀਕ ਆ।
ਸਹੀ ਗੱਲ ਆ। ਭੁੱਖ ਲੱਗੇ ਯਾਰ ਆਪਾਂ ਨੂੰ ਤਾਂ ਵੀਡੀਓ ਬਣਾਉਣੇ।
ਨਹੀਂ ਨਹੀਂ ਭਾਈ, ਨਹੀਂ ਨਹੀਂ, ਇੱਥੇ ਮੰਤਰੀ ਸ਼ੰਤਰੀ ਹੋਣਗੇ, ਰਾਣੀਆਂ ਤਾਂ ਉਰੇ ਹੋਣਗੀਆਂ,
ਓਕੇ, ਆ ਗਿਆ ਇਹਨੂੰ ਹਵਾ।
ਕਿਉਂਕਿ ਉਹ ਸਾਹਮਣੇ ਰਾਜਾ ਦੇਖ, ਉਹ ਵੱਡਾ ਸਭ ਤੋਂ, ਠੀਕ ਆ, ਉਹਨੂੰ ਬਣਾਇਆ ਹੋਇਆ, ਠੀਕ ਆ।
ਆ ਉਦੋਂ ਛੋਟਾ।
ਤੇ ਇੱਕ ਹੋਰ ਚੀਜ਼ ਦਿਖਾ ਸੋਨੇ, ਆਹ ਜਿਹੜੇ ਕੁੰਡੇ ਲੱਗੇ ਹੋਏ ਦੀਂਦੇ ਨੇ, ਇਹ ਕੁੰਡਿਆਂ 'ਚ ਬਾਈ ਐ ਜਿਵੇਂ ਉਹ ਚੱਦਰ ਜੀ ਨਹੀਂ ਹੁੰਦੀ, ਟੈਂਟ ਜਿਹਾ, ਕਿਸੇ ਟਾਈਮ ਐ ਉੱਤੇ ਇਹਦੇ ਪਾਈ ਹੁੰਦੀ ਹੋਊ, ਜਿਵੇਂ ਹਾੜ ਦੇ ਵਿੱਚ ਬੰਨੀ ਹੋਈ ਹੁੰਦੀ ਹੋਊ।
ਹਾਂ ਹਾਂ।
ਤੇ ਆਹ ਦੇਖ, ਆਹ ਕੁੰਡੇ ਦਿਖਾ ਦੇ।
ਇਹਨਾਂ ਦੇ ਵੀ, ਇਹਨਾਂ ਦੇ ਵੀ, ਇਹਨਾਂ ਦੇ ਵੀ ਹੈਗਾ, ਇਹਦੇ ਵੀ ਹੈਗਾ।
ਹਾਂ, ਉਰੇ ਵੀ ਪਰਦਾ ਲੱਗਿਆ ਹੁੰਦਾ ਹੋਊ। ਉਰੇ ਭਾਈ ਰਾਜੇ ਦੇ ਰਾਣੀਆਂ ਸਾਹਮਣੇ ਬਹਿੰਦੀਆਂ ਹੋਣਗੀਆਂ, ਉਰੇ ਬਹਿੰਦੀਆਂ ਹੋਣਗੀਆਂ, ਠੀਕ ਆ।
ਹੂੰ
ਆ ਵੀ ਉਹੀ ਸਿਸਟਮ ਆ ਭਾਈ, ਉਰੇ ਮਾੜੇ ਧੀੜੇ ਸੈਨਿਕ। ਉਹ ਵੈਸੇ ਜਿਹੜਾ ਚੱਕਰ ਹੁੰਦਾ ਸੀ ਇੱਕ ਸੋਨੇ ਆਪਾਂ ਗੱਲ ਕਰੀਏ ਹੋਰ, ਜਿਹੜਾ ਉਹ ਹੁੰਦਾ ਸੀਗਾ ਰਾਣੀਆਂ ਦੇ ਜਿਹੜੇ ਆਲੇ ਦੁਆਲੇ ਉਹਨਾਂ ਦੀ ਸਿਕਿਉਰਿਟੀ ਹੁੰਦੀ ਸੀ ਨਾ, ਉਹ ਜ਼ਿਆਦਾਤਰ ਜਿਵੇਂ ਕਿੰਨਰ ਨਹੀਂ ਹੁੰਦੇ, ਉਹ ਹੁੰਦੇ ਸੀਗੇ।
ਹੂੰ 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 ਓਕੇ।
ਇਹ ਜਿਹੜਾ ਮਰਦ ਜਾਤ ਆ ਉਹ ਸੈਨਿਕ ਨਹੀਂ ਹੁੰਦੇ ਸੀ ਇਹਨਾਂ ਦੇ ਸੁਰੱਖਿਆ ਵਾਲੇ, ਇਹਨਾਂ ਦੇ ਬਾਡੀਗਾਰਡ ਰਾਣੀਆਂ ਦੇ ਉਹ ਦੂਜੇ ਹੁੰਦੇ ਸੀਗੇ ਵਿਚਾਰੇ।
ਹੂੰ ਓਕੇ, ਸਹੀ ਹੈ। ਹੋ ਖੜਾ ਬੋਲਟ ਦੋਸਤੋ ਆਪਣਾ, ਹੋ ਖੜਾ ਦੇਖੋ ਸਾਡੀ ਉਹ ਕਿੰਨੀਆਂ, ਕੱਲਾ ਹੀ ਖੜਾ, ਕੱਲਾ ਹੀ ਸਾਡਾ ਸਾਰਾ ਸਮਾਨ ਉਹ ਬੈਠਾ ਦੇਖ ਕਿੰਨਾ ਦੂਰ ਆ ਦੇਖੋ ਦੋਸਤੋ, ਕੈਮਰਾ ਵੀ ਫੁੱਲ ਉਹ ਕਰਤਾ।
ਕਿੰਨਰ ਟਾਈਪ। ਹਾਂ, ਹੋ ਖੜਾ ਉੱਥੋਂ ਆਇਆ, ਜ਼ੂਮ ਕਰਕੇ ਦਿਖਾ ਦੇ। ਹਾਂ, ਜ਼ੂਮ ਆਊਟ ਕਰਕੇ।
ਲੈ ਲੈ, ਘੱਟ ਤੋਂ ਘੱਟ 2 ਕਿਲੋਮੀਟਰ ਹੋਊਗਾ ਇੱਥੋਂ।
ਹਾਂ,
ਦੇਖ ਰਿਹਾ ਕੋਈ ਨਹੀਂ ਹੈਗਾ ਦੇਖੋ। ਆਹ ਤਾਂ ਉਹ ਦੇਖ ਗਿਆ ਮਨਾਰਾ, ਆਹ ਦੇਖ ਗਈ। ਬਾਕੀ ਆਹ ਦੇਖੋ ਉਰੋਂ ਵਿਊ ਦੇਖ ਲਓ, ਰਾਣੀਆਂ ਨੂੰ ਸਾਰੇ ਸ਼ਹਿਰ ਦਾ ਵਿਊ ਦਿੰਦਾ ਹੋਊਗਾ।
ਆਇਆ ਬਾਬੇ, ਆਇਆ ਬਾਬੇ, ਇੱਧਰ ਨੂੰ ਆਇਆ, ਆਇਆ।
ਆ ਗਏ ਜੀ, ਆ ਗਏ, ਚਲੋ ਜੀ।
ਆ ਬਾਬੇ ਜਿਵੇਂ ਲਾ ਲਾ ਤੂੰ ਸਾਤਰੀ ਜੀ ਬਣਾਈ ਹੋਈ ਆ ਇੱਕ ਜਮਾਂ ਕੋਨੇ ਤੇ, ਉਰੇ ਬਹਿ ਕੇ ਆਪਦੇ ਰਾਜ ਦਾ ਹਾਲ ਚਾਲ।
ਸਹੀ ਆ।
ਉਰੇ ਰਾਜਾ ਕਦੇ ਐਂ ਖੜਦਾ ਹੂ ਧੋਤੀ ਜੀ ਪਾ ਕੇ, ਐਂ ਦੇਖੀ, ਐਂ ਖੜਦਾ ਹੂ ਧੋਤੀ ਜੀ ਪਾ ਕੇ ਐਂ ਪੂਰੀ ਸ਼ਾਨ ਨਾਲ, ਕਿ ਨਹੀਂ?
ਸਹੀ ਆ, ਸਹੀ ਆ, ਸਹੀ ਆ, ਜੋ ਵੀ ਹੋ
ਅਬੇ ਉਹ ਹੁਣ ਕਰਦਾ ਉਰੇ ਜਾਣ ਦੀ ਕਾਰਵਾਈ। ਖੜ ਜਾ ਇੱਕ ਮਿੰਟ ਭਾਈ, ਇੱਧਰ ਵੀ ਆਲੇ ਦਾਲੇ ਹੁਣ ਐ ਨਹੀਂ ਪਤਾ ਵੀ ਇਹ ਚਟਾਨ ਸਿੱਧੀ ਚਟਾਨ ਦੇ ਉੱਤੇ ਖੜਾ।
ਦੇਖ ਕੇ
ਹਾਂ ਭਾਈ, ਬੁਰਜ ਸਿੱਧੀ ਚਟਾਨ ਦੇ ਉੱਤੇ ਖੜਾ।
ਦਿਲ ਪੂਰਾ ਹੈਵੀ ਬਣਾਇਆ, ਹਿੱਲਿਆ ਨੀ।
ਇੱਕ ਚੀਜ਼ ਹੋਰ ਦਿਖਾ ਸੋਨੀ, ਉਰੇ ਆ ਕੇ, ਉਰੇ ਫੜਾਈ ਮੈਨੂੰ ਕੈਮਰਾ, ਲਿਆ ਦਿਖਾਈ।
ਇੱਕ ਆਪਾਂ ਰੀਲ ਬਣਾਵਾਂਗੇ ਐਵੇਂ ਸੇਮ।
ਹਾਂ, ਤੇ ਆਹ ਲਾ ਲਾ, ਆਹ ਦੇਖੋ, ਆਹ ਬੁਰਜ ਆ ਕਿੱਡਾ, ਆਹ ਬੁਰਜ ਨੇ ਉਹ ਥੱਲੇ ਤੱਕ ਦੇਖੋ, ਆਹ ਬੁਰਜ ਹੀ ਬੁਰਜ ਨੇ। ਆਹ ਦੇਖੋ ਸੈਨਾ ਲਈ ਬਣਾਏ ਹੋਏ, ਉਹ ਵੀ ਦੀਂਦਾ ਦੇਖ। ਉਹ ਸਾਰੇ ਉੱਥੇ ਭਾਈ ਲੈ ਕੇ ਆਪਦੀ ਚਾਹ ਰੋਟੀ ਬੈਠੇ ਰਹਿੰਦੇ ਹੋਣਗੇ ਸੈਨਿਕ, ਕਿ ਨਹੀਂ?
ਮੈਨੂੰ ਲੱਗਦਾ ਉਹ ਸਾਰੇ ਹੀ ਬੁਰਜ ਦੀਂਦੇ ਨੇ।
ਬੁਰਜ ਲਈ, ਹਾਂ ਸਾਰੇ ਬੁਰਜ ਨੇ, ਸਾਰਾ ਸੁਰੱਖਿਆ ਚੱਕਰ ਆਲੇ ਦਾਲੇ ਘੇਰੇ ਦੇ, ਠੀਕ ਆ। ਪਿੱਛੇ ਇਹਦਾ ਨਹੀਂ ਪਤਾ ਲੈਂਟਰ ਜਾਂ ਟੁੱਟ ਜਾਵੇ ਹਨਾ ਨੋਕ ਜੀ ਤੇ।
ਹੂੰ
ਆਪਣੇ ਕਿਹੜਾ ਪੈਰਾਸ਼ੂਟ ਪਾਏ ਹੋਏ ਨੇ ਵੀ ਉੱਡ ਜਾਂਗੇ ਭਾਈ, ਉੱਥੇ ਹੀ ਕੰਮ ਜਾ ਜਾਊ।
ਰੋਕੀ ਮਾੜਾ ਜਿਹਾ, ਰੋਕੀ।